ਹਾਂਜੀ ਸਰ, ਕੀ ਨਾਮ ਆ ਤਾਂ ਕੀ ਆਪਣਾ ਅਹੁਦਾ ਵਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੈਂ ਆਪਣੇ ਜ਼ਿਲ੍ਹਾ ਨਸ਼ਾ ਛੁਡਾਊ ਕੇਂਦਰ ਸਿਵਲ ਹਸਪਤਾਲ ਕਪੂਰਥਲਾ ਵਿਖੇ ਕਾਉਂਸਲਰ ਦੀ ਪੋਸਟ ਤੇ ਤੈਨਾਤ ਹਾਂ ਜੀ।
ਕੀ ਗੱਲ ਹੋ ਗਈ ਹੈ ਅੱਜ ਜਿਹੜਾ ਕਿ ਤੁਸੀਂ ਮੀਡੀਆ ਨੂੰ ਸੰਬੋਧਿਤ ਕਰ ਰਹੇ ਹੋ?
ਅ, ਸਰ, ਸਭ ਤੋਂ ਪਹਿਲਾਂ ਤਾਂ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮੈਂ ਅ, ਮੁਬਾਰਕਾਂ ਦੇਣੀਆਂ ਚਾਹੂੰਗਾ ਜੀ, ਜੋ ਯੁੱਧ ਨਸ਼ਾ ਵਿਰੁੱਧ ਉਹਨਾਂ ਨੇ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਹੈ ਜੀ, ਜਿਸ ਦੇ ਤਹਿਤ ਕਾਫੀ ਹੱਦ ਤੱਕ ਅਸੀਂ ਦੇਖ ਰਹੇ ਹਾਂ ਕਿ ਪੇਸ਼ੈਂਟ ਨਸ਼ਾ ਛੱਡਣ ਲਈ ਆ ਰਹੇ ਹੈ ਜਾਂ ਪੁਲਿਸ ਵੱਲੋਂ ਵਧੀਆ ਕਾਰਵਾਈ ਕੀਤੀ ਜਾ ਰਹੀ ਹੈ ਜੀ। ਪਰ ਸਰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਸ ਪ੍ਰਿੰਟ ਮੀਡੀਆ ਰਾਹੀਂ ਇੱਕ ਅ, ਸੰਦੇਸ਼ ਭੇਜਣਾ ਜ਼ਰੂਰ ਚਾਹੂੰਗਾ ਜੀ ਕਿ ਅ, ਜੇ ਫਰੰਟ ਲਾਈਨ ਦੇ ਉੱਪਰ ਸਾਡੇ ਵਾਰੀਅਰਸ, ਸਾਡੇ de addiction society and rehabilitation society ਦੇ EMPLOYEES ਕੰਮ ਕਰ ਰਹੇ ਆ ਜੀ, ਦਿਨ ਰਾਤ ਮਿਹਨਤ ਕਰ ਰਹੇ ਆ। ਸਾਡੇ ਕੋਲ ਸਟਾਫ ਬਹੁਤ ਥੋੜਾ ਹੈ ਜੀ, ਫਿਰ ਵੀ ਚਾਲੀ ਮਰੀਜ਼ ਸਾਡੇ ਕੋਲ ਇੱਥੇ ਸਿਵਲ ਹਸਪਤਾਲ ਕਪੂਰਥਲਾ ਵਿਖੇ ਦਾਖਲ ਹੈ ਜੀ। ਅਸੀਂ ਸਾਰੇ ਪੂਰੀ ਤਨਦੇਹੀ ਨਾਲ ਸਾਰਾ ਕੰਮ ਕਰ ਰਹੇ ਹਾਂ, ਮਿਹਨਤ ਕਰ ਰਹੇ ਆ ਜੀ। ਪਰੰਤੂ ਆ ਪਿਛਲੇ ਕੁਝ ਦਿਨਾਂ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਜਾਰੀ ਹੋਇਆ ਹੈ ਜੀ, ਜਿਸ ਵਿੱਚ ਕਿ ਜੋ ਅ, ਪੰਜਾਬ ਨਸ਼ਾ ਛੁਡਾਊ ਅ, ਕੇਂਦਰ ਅਤੇ ਰੀਹੈਬਿਲਿਟੇਸ਼ਨ ਸੁਸਾਇਟੀ ਦੇ ਮੁਲਾਜ਼ਮ ਹੈ ਜੀ, ਸਾਰੇ ਕੰਟਰੈਕਚੁਅਲ ਮੁਲਾਜ਼ਮ, ਉਹਨਾਂ ਤੋਂ ਅ, ਦੋ ਸੌ ਰੁਪਇਆ ਪ੍ਰਤੀ ਮਹੀਨਾ ਪੰਜਾਬ ਡਿਵੈਲਪਮੈਂਟ ਟੈਕਸ ਦੋ ਹਜ਼ਾਰ ਅਠਾਰਾਂ ਅਧੀਨ ਜਿਹੜਾ ਉਹ ਕੱਟਣਾ ਸ਼ੁਰੂ ਕਰਨ ਦੀ ਗੱਲ ਕਹੀ ਗਈ ਹੈ ਜੀ। ਅ, ਸਾਨੂੰ ਦੋ ਸੌ ਰੁਪਇਆ ਪ੍ਰਤੀ ਮਹੀਨਾ ਟੈਕਸ ਕਟਵਾਉਣ ਦੇ ਵਿੱਚ ਕੋਈ ਮੁਸ਼ਕਿਲ ਨਹੀਂ ਹੈ ਜੀ, ਪਰੰਤੂ ਉਸ ਲੈਟਰ ਦੇ ਵਿੱਚ ਰੈਟਰੋਸਪੈਕਟਿਵ ਰਿਕਵਰੀ ਦੀ ਗੱਲ ਕੀਤੀ ਗਈ ਹੈ ਜੀ ਕਿ ਦੋ ਹਜ਼ਾਰ ਅਠਾਰਾਂ ਤੋਂ ਇਹ ਜਿਹੜਾ ਟੈਕਸ ਬਣਦਾ ਸੀ ਜੀ, ਉਹ ਸਾਰਾ ਰਿਕਵਰੀ ਕਰਕੇ ਕੱਟਿਆ ਜਾਊਗਾ ਜੀ, ਜਿਸ ਨਾਲ ਕਰੀਬ-ਕਰੀਬ ਅਠਾਰਾਂ ਤੋਂ ਵੀਹ ਹਜ਼ਾਰ ਜਾਂ ਪੱਚੀ ਹਜ਼ਾਰ ਤੱਕ ਜਿਹੜਾ ਹੈ ਜੀ ਇੱਕ ਆਮ ਮੁਲਾਜ਼ਮ ਦੇ ਉੱਪਰ ਬੋਝ ਪਊਗਾ ਜੀ, ਜੋ ਕਿ ਇੱਕ ਆਮ ਮੁਲਾਜ਼ਮ ਦੀ ਤਾਂ ਕਈ ਵਾਰ ਮੰਥਲੀ ਸੈਲਰੀ ਵੀ ਨਹੀਂ ਹੈ ਜੀ।
ਤੁਹਾਨੂੰ ਨਹੀਂ ਲੱਗਦਾ ਜੇ ਸਰਕਾਰ ਇੱਧਰ ਟੈਕਸਾਂ ਦੇ ਉੱਤੇ ਆਉਂਦੀ ਹੈ ਤਾਂ ਮੁਲਾਜ਼ਮ ਵਰਗ ਪਹਿਲੇ ਹੀ ਕੰਟਰੈਕਟ ਬੇਸ ਤੇ ਆ, ਕੋਈ ਪੱਕਾ ਨਹੀਂ ਹੈਗਾ, ਤੇ ਜੇ ਤਨਖਾਹਾਂ ਕੱਟੀਆਂ ਜਾਂਦੀਆਂ ਸਰਕਾਰ ਦੀ ਇੱਧਰ ਪਾਲਿਸੀ ਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ ਜੀ, ਸਾਨੂੰ ਇਹੀ ਇ- ਇਸੇ ਕਰਕੇ ਹੀ ਥੋੜਾ ਜਿਹਾ ਮੁਲਾਜ਼ਮ ਨਿਰਾਸ਼ ਹੋਏ ਪਏ ਜੀ। ਮੁਲਾਜ਼ਮਾਂ ਵਿੱਚ ਰੋਸ ਹੈ ਜੀ ਕਿ ਜਦੋਂ ਕੋਈ ਅ, ਅਸੀਂ ਗੱਲ ਕਰਦੇ ਹਾਂ ਜੀ, ਕੋਈ ਸੁਵਿਧਾ ਦੇਣ ਦੀ ਗੱਲ ਕਰਦੇ ਮੁਲਾਜ਼ਮਾਂ ਨੂੰ ਜੀ, ਤਾਂ ਉਹ ਸ਼ੁਰੂ ਕੀਤਾ ਜਾਂਦਾ ਹੈ ਜੀ ਅੱਜ ਦੀ ਡੇਟ ਤੋਂ। ਜੇ ਅਸੀਂ ਕਹਿੰਦੇ ਆ ਜੀ ਕੋਈ ਇਨਕਰੀਮੈਂਟ ਲਗਾਣੀ ਹੈ, ਜੇ ਅਸੀਂ ਕਹਿੰਦੇ ਹਾਂ ਕੋਈ ਅ, ਕਿਸੇ ਤਰੀਕੇ ਦਾ ਸਾਨੂੰ ਬੈਨੀਫਿਟ ਦੇਣਾ ਹੈ ਜੀ, ਤਾਂ ਸਰਕਾਰ ਕਹਿੰਦੀ ਅੱਜ ਦੀ ਡੇਟ ਤੋਂ ਕਰਨਾ ਹੈ। ਪਰੰਤੂ ਜਦੋਂ ਹੁਣ ਇਹ ਟੈਕਸ ਕੱਟਣ ਦੀ ਗੱਲ ਕੀਤੀ ਗਈ ਹੈ ਜੀ, ਇਹ ਦੋ ਹਜ਼ਾਰ ਅਠਾਰਾਂ ਤੋਂ ਕੱਲ ਸ਼ੁਰੂ ਕੀਤੀ ਗਈ ਹੈ ਜੀ। ਫਿਰ ਇਸ ਨਾਲ ਜੀ ਮੁਲਾਜ਼ਮਾਂ ਦਾ ਮੋਰਲ ਡਾਊਨ ਹੋ ਰਿਹਾ ਹੈ ਜੀ। ਮੁਲਾਜ਼ਮ ਜਿੰਨੀ ਮਿਹਨਤ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਐਦਾਂ ਦੇ ਪੱਤਰ ਨਾਲ ਉਹ ਬਿਲਕੁਲ ਡਾਊਨ ਹੋ ਜਾਂਦੇ ਆ ਜੀ।
ਕਹਿਣ ਦਾ ਮੈਂ ਕਿ ਕਿਤੇ ਨਾ ਕਿਤੇ ਇਹ ਗੁੰਡਾ ਟੈਕਸ ਵੀ ਆ।
ਦੇਖੋ ਜੀ, ਅਸੀਂ ਸਰਕਾਰ ਨੂੰ ਇੱਦਾਂ ਦੇ ਸ਼ਬਦਾਂ ਨਾਲ ਨਹੀਂ ਸੰਬੋਧਨ ਕਰਨਾ ਚਾਹੁੰਦੇ ਆ ਜੀ, ਪਰ ਕਿਤੇ ਨਾ ਕਿਤੇ ਫੀਲ ਤਾਂ ਇਹੀ ਹੁੰਦਾ ਹੈ ਜੀ ਕਿ ਸਾਨੂੰ ਮੁਲਾਜ਼ਮਾਂ ਨੂੰ ਹੀ ਦਬਾਇਆ ਜਾਂਦਾ ਹੈ ਜੀ, ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ।
ਬਜਾਏ ਪੱਕੇ ਕਰਨ ਦੇ ਉਹਨਾਂ ਕੋਲ ਟੈਕਸ ਵਸੂਲਿਆ ਜਾਂਦਾ ਵਾ।
ਬਿਲਕੁਲ ਜੀ, ਪਹਿਲਾਂ ਤਾਂ ਫਿਰ ਵੀ ਸੁਸਾਇਟੀ ਦੇ ਥਰੂ ਭਰਤੀਆਂ ਕੀਤੀਆਂ ਜਾਂਦੀਆਂ ਸੀ, ਹੁਣ ਬਿਲਕੁਲ ਹੀ ਆਊਟਸੋਰਸ ਦੇ ਥਰੂ ਕਰਨ ਲੱਗ ਗਏ ਆ ਜੀ। ਸਰਕਾਰ ਹੁਣ ਅਸੀਂ ਕਹਿ ਨਹੀਂ ਸਕਦੇ ਹਾਂ ਜੀ ਕਿ ਸਰਕਾਰ ਸਾਡੇ ਭਲੇ ਲਈ ਕੰਮ ਕਰ ਰਹੀ ਹੈ ਜਾਂ ਕਿਸ ਤਰੀਕੇ ਨਾਲ ਕੰਮ ਕਰ ਰਹੀ, ਪਰ ਸਾਨੂੰ ਤਾਂ ਇਸ ਵਿੱਚ ਕੋਈ ਭਲਾ ਨਹੀਂ ਦਿਖ ਰਿਹਾ ਜੀ।
ਇੱਕ ਪਾਸੇ ਤਾਂ ਸੀਐਮ ਸਾਹਿਬ ਕਹਿੰਦੇ ਕਿ ਡੀਸੀ ਰੇਟ ਤੇ ਭਰਤੀ ਕੀਤੀ ਜਾਊਗੀ, ਕਈ ਮੁਲਾਜ਼ਮਾਂ ਨੂੰ ਪੱਕੇ ਵੀ ਆਊਟਸੋਰਸ ਤੋਂ ਪੱਕੇ ਵੀ ਕੀਤਾ ਜਾਊਗਾ। ਜਦੋਂ ਇੱਧਰ ਟੈਕਸ ਇਕੱਠੇ ਕਰਨ ਦੀ ਗੱਲ ਆਉਂਦੀ ਤਾਂ ਫਿਰ ਸਰਕਾਰ ਦੀ ਨੀਤੀ ਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ ਜੀ, ਟੈਕਸ ਕੱਟਣਾ ਜੀ ਜਾਂ ਟੈਕਸ ਰਿਕਵਰੀਆਂ ਤਾਂ ਬੜੇ ਦੂਰ ਦੀ ਗੱਲ ਹੈ ਜੀ। ਪਹਿਲੀ ਗੱਲ ਤਾਂ ਹੈ ਜਿਹੜੇ ਜੋ ਮੁਲਾਜ਼ਮ ਆਲਰੇਡੀ ਲੱਗੇ ਹੋਏ ਹਨ ਜੀ, ਉਹਨਾਂ ਨੂੰ ਟਾਈਮਲੀ ਤਨਖਾਹਾਂ ਮਿਲ ਜਾਣ ਜੀ, ਬਹੁਤ ਵੱਡੀ ਗੱਲ ਹੁੰਦੀ ਹੈ। ਉਹਨਾਂ ਲਈ ਫੰਡ ਨਹੀਂ ਹੁੰਦੇ, ਜੇ ਫੰਡ ਹੁੰਦੇ ਤਾਂ ਕੋਈ ਇੱਦਾਂ ਦੀਆਂ ਪ੍ਰਸ਼ਾਸਨਿਕ ਰੀਜ਼ਨ ਇੱਦਾਂ ਦੇ ਆ ਜਾਂਦੇ ਆ ਜੀ ਕਿ ਤਨਖਾਹਾਂ ਨਹੀਂ ਦੋ ਦੋ ਤਿੰਨ ਤਿੰਨ ਮਹੀਨੇ ਮਿਲਦੀਆਂ ਜੀ ਸਾਨੂੰ। ਤੇ ਉਸ ਤੋਂ ਬਾਅਦ ਵਿੱਚ ਜੇ ਦੋ ਤਨਖਾਹਾਂ ਥੋੜ੍ਹੀਆਂ ਮਿਲਣੀਆਂ ਵੀ ਸ਼ੁਰੂ ਹੁੰਦੀਆਂ ਤਾਂ ਫਿਰ ਇੱਧਰ ਟੈਕਸ ਵਿੱਚ ਆ ਜਾਂਦੇ ਆ ਜੀ ਕਿ ਉਹ ਵੀ ਦੋ ਹਜ਼ਾਰ ਅਠਾਰਾਂ ਤੋਂ ਰੈਟਰੋਸਪੈਕਟਿਵ ਰਿਕਵਰੀ ਦੇ ਨਾਮ ਤੇ ਕੱਟੇ ਜਾਣਗੇ ਜੀ। ਇਸ ਨਾਲ ਤਾਂ ਜੀ ਮੁਲਾਜ਼ਮ ਵਰਗ ਤਾਂ ਫਿਰ ਬਹੁਤ ਜ਼ਿਆਦਾ ਡਾਊਨ ਹੋ ਰਿਹਾ ਹੈ ਜੀ।
ਉਮੀਦ ਕੀ ਕਰਦੇ ਸਰਕਾਰ ਤੋਂ? ਕੋਈ ਉਮੀਦ ਹੈਗੀ ਤੁਹਾਨੂੰ?
ਦੇਖੋ ਜੀ, ਅਸੀਂ ਸਰਕਾਰ ਤੋਂ ਉਮੀਦ ਕਰਦੇ ਹਾਂ ਜੀ ਕਿ ਜੋ ਨਿਯਮ ਸਭ ਲਈ ਬਣਿਆ ਹੋਇਆ ਹੈ ਜੀ, ਸਾਡੇ ਲਈ ਬਣ ਗਿਆ ਹੈ ਜੀ, ਕੋਈ ਗੱਲ ਨਹੀਂ ਹੈ। ਸਾਨੂੰ ਦੋ ਸੌ ਰੁਪਏ ਪ੍ਰਤੀ ਮਹੀਨਾ ਟੈਕਸ ਵੈਸੇ ਤਾਂ ਜੀ ਜੇ ਨਾ ਹੀ ਕੱਟਿਆ ਜਾਵੇ ਤਾਂ ਬਹੁਤ ਵਧੀਆ ਜੀ। ਤਨਖਾਹਾਂ ਹੈ ਕਿੰਨੀਆਂ ਕੁ ਹੈ ਜੀ ਸਾਡੇ EMPLOYEES ਦੀ, ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਤਨਖਾਹਾਂ ਦੇ ਵਿੱਚ ਗੁਜ਼ਾਰਾ ਕਰ ਰਹੇ ਆ। ਪਰੰਤੂ ਫਿਰ ਵੀ ਜੇ ਅਸੀਂ ਕਹਿੰਦੇ ਆ ਜੀ ਕਿ ਚਲੋ ਠੀਕ ਹੈ, ਜੇ ਡਿਵੈਲਪਮੈਂਟ ਟੈਕਸ ਹੈ ਜੀ, ਅਸੀਂ ਦੋ ਸੌ ਰੁਪਏ ਪ੍ਰਤੀ ਮਹੀਨਾ ਕਟਵਾਉਣ ਲਈ ਵੀ ਤਿਆਰ ਹਾਂ ਜੀ, ਪਰੰਤੂ ਰੈਟਰੋਸਪੈਕਟਿਵ ਰਿਕਵਰੀ ਦੀ ਵਰਡ ਵਿੱਚੋਂ ਕਟਵਾ ਕੇ ਇਹਨੂੰ ਮੌਜੂਦਾ ਸਮੇਂ ਤੋਂ ਲਾਗੂ ਕੀਤਾ ਜਾਵੇ ਜੀ।
ਇਹ ਡਿਵੈਲਪਮੈਂਟ ਸ਼ਬਦ ਦੀ ਜਿਹੜੀ ਵਰਤੋਂ ਕਰਕੇ ਡਿਵੈਲਪਮੈਂਟ ਸਰਕਾਰ ਆਪਣਾ ਕਰ ਰਹੀ ਕਿ ਮੁਲਾਜ਼ਮਾਂ ਦਾ ਡਿਵੈਲਪਮੈਂਟ ਕਰ ਰਹੀ ਹੈ?
ਦੇਖੋ ਜੀ, ਇਹ ਤਾਂ ਹੁਣ ਸਰਕਾਰ ਹੀ ਜਾਣੇ ਜੀ ਉਹ ਕਿਹਨਾਂ ਦਾ ਡਿਵੈਲਪਮੈਂਟ ਕਰਨਾ ਚਾਹੁੰਦੀ ਹੈ ਜੀ। ਉਮੀਦ ਤਾਂ ਅਸੀਂ ਇਹੀ ਕਰ ਰਹੇ ਹਾਂ ਜੀ ਕਿ ਜੋ ਇਹ ਸਰਕਾਰ ਫੈਸਲੇ ਕਰ ਰਹੀ ਉਹਨਾਂ ਦੇ ਪਿੱਛੇ ਕੋਈ ਨੇਕ ਨੀਅਤ ਹੋਵੇ, ਨੇਕ ਨੀਤੀ ਹੋਵੇ ਜੀ। ਪਰੰਤੂ ਮੁਲਾਜ਼ਮਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ ਹੈ ਜਿੰਨਾ ਸਾਨੂੰ ਸਮਝ ਆ ਰਹੀ ਹੈ ਜੀ ਕਿ ਇਸ ਵਿੱਚ ਨੇਕ ਨੀਅਤ, ਨੇਕ ਨੀਤੀ ਕਿਹਨਾਂ ਵਾਸਤੇ ਹੈ ਜੀ। ਸੋ ਅਸੀਂ ਉਮੀਦ ਕਰਦੇ ਹਾਂ ਜੀ ਇਹ ਡਿਵੈਲਪਮੈਂਟ ਟੈਕਸ ਹੈ ਜੀ, ਡਿਵੈਲਪਮੈਂਟ ਸਾਰਿਆਂ ਦਾ ਓਵਰਆਲ ਹੋਵੇ, ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਮੁਲਾਜ਼ਮ ਵੀ ਆਉਣ, ਸਰਕਾਰ ਵੀ ਆਵੇ ਜੀ, ਨਸ਼ਾ ਕਰਨ ਵਾਲੇ ਮਰੀਜ਼ ਦਾ ਵੀ ਭਲਾ ਹੋਵੇ ਜੀ, ਪਰੰਤੂ ਇਸ ਤਰੀਕੇ ਨਾਲ ਭਲਾ ਸੰਭਵ ਹੈ ਜੀ।